ਦੇ ਰਹੇ ਹੋਣਗੇ, ਬਾਕੀ ਸਾਰੇ ਕਿਤੇ ਜਿਹੜਾ ਬਲੈਕ ਆਊਟ ਕਰ ਦਿੱਤਾ ਗਿਆ। ਤਾਂ ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਹੈ, ਪਾਕਿਸਤਾਨ ਦੇ ਵੱਲੋਂ ਇਹ ਜਿਹੜਾ ਤੁਹਾਨੂੰ ਦੱਸ ਦਈਏ ਕਿ ਹਮਲਾ ਕੀਤਾ ਗਿਆ ਹੈਗਾ, ਤਾਂ ਉਸ ਦੇ ਵਿੱਚ ਪਠਾਨਕੋਟ ਏਅਰ ਬੇਸ ਤੇ ਦੂਜੇ ਪਾਸੇ ਤੁਹਾਨੂੰ ਦੱਸ ਦਈਏ ਕਿ ਨਾਲ ਹੀ ਜਿਹੜਾ ਹੁਸ਼ਿਆਰਪੁਰ ਦੇ ਵਿੱਚ ਵੀ ਬਲੈਕ ਆਊਟ ਕੀਤਾ ਗਿਆ। ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਪਠਾਨਕੋਟ ਏਅਰ ਬੇਸ ਤੇ ਹਮਲਾ ਹੋਇਆ ਹੈ। ਜੀ ਹਾਂ, ਦੱਸ ਦਈਏ ਕਿ ਪਠਾਨਕੋਟ ਏਅਰ ਬੇਸ ਤੇ ਹਮਲਾ ਹੋਇਆ, ਦੂਜੇ ਪਾਸੇ ਜੰਮੂ ਏਅਰ ਬੇਸ ਤੇ ਹਮਲਾ ਹੋਇਆ ਤੇ ਇੱਕੋ ਦਮ ਅੱਧੇ ਪੰਜਾਬ ਦੇ ਵਿੱਚ ਅੱਧੇ ਪੰਜਾਬ ਦੇ ਵਿੱਚ ਬਲੈਕ ਆਊਟ ਹੋ ਗਿਆ ਹੈਗਾ। ਅੰਮ੍ਰਿਤਸਰ ਦੇ ਵਿੱਚ ਖੜੇ, ਅੰਮ੍ਰਿਤਸਰ ਤੇ ਪੂਰੇ ਸ਼ਹਿਰ ਦੇ ਵਿੱਚ ਜਿਹੜਾ ਬਲੈਕ ਆਊਟ ਕਰ ਦਿੱਤਾ ਗਿਆ। ਅਚਾਨਕ ਇੱਕੋ ਦਮ ਬਲੈਕ ਆਊਟ ਦੇ ਆਰਡਰ ਜਾਰੀ ਹੋਏ ਔਰ ਉਸ ਤੋਂ ਬਾਅਦ ਸਾਇਰਨ ਵੱਜਣੇ ਸ਼ੁਰੂ ਹੋਏ ਤੇ ਫਿਰ ਬਲੈਕ ਆਊਟ ਕਰਤਾ। ਅੱਧੇ ਪੰਜਾਬ ਦੇ ਵਿੱਚ ਗੁਰਦਾਸਪੁਰ, ਡੇਰਾ ਬਾਬਾ ਨਾਨਕ, ਹੁਸ਼ਿਆਰਪੁਰ, ਜਲੰਧਰ, ਆਦਮਪੁਰ ਤੇ ਫਿਰੋਜ਼ਪੁਰ ਤੇ ਫਿਰੋਜ਼ਪੁਰ ਦੇ ਕੁਝ ਇਲਾਕੇ ਹੋਰ, ਅਟਾਰੀ ਦੇ ਇਲਾਕੇ ਹੋਰ, ਸਾਰੇ ਕਿਤੇ ਜਿਹੜਾ ਬਲੈਕ ਆਊਟ ਕਰ ਦਿੱਤਾ ਔਰ ਬਠਿੰਡਾ, ਲੁਧਿਆਣੇ ਦੇ ਵਿੱਚ ਵੀ ਬਲੈਕ ਆਊਟ ਕਰ ਦਿੱਤਾ ਗਿਆ। ਇੱਕੋ ਦਮ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ, ਦੇਖ ਸਕਦੇ ਹੋ ਸਾਰਾ ਸ਼ਹਿਰ ਤੁਹਾਨੂੰ ਆਸੇ-ਪਾਸੇ ਬਲੈਕ ਆਊਟ ਹੁੰਦਾ ਹੋਇਆ ਦਿਖਾਈ ਦੇ ਰਿਹਾ ਹੋਊਗਾ। ਕੁਝ ਵੀ ਨਹੀਂ ਤੁਹਾਨੂੰ ਇੱਥੇ ਜਗਦਾ ਦਿਖਾਈ ਦਊਗਾ, ਸਿਰਫ ਔਰ ਸਿਰਫ ਜਿਹੜੇ ਲੋਕ ਨੇ ਆਪੋ ਆਪਣੇ ਘਰਾਂ 'ਚ ਜਾ ਰਹੇ ਨੇ। ਨਾਲ ਦੀ ਨਾਲ ਜਿਹੜੇ ਉਹਨਾਂ ਨੂੰ ਆਰਡਰ ਜਾਰੀ ਕਰਤੇ ਨੇ ਕਿ ਭਾਈ ਹੁਣ ਸਾਰਾ ਕੁਝ ਜਿਹੜਾ ਬੰਦ ਕਰ ਦਿੱਤਾ ਜਾਵੇ। ਦੇਖ ਸਕਦੇ ਹੋ ਪੁਲ ਦੇ ਉੱਪਰ ਕੱਲੇ ਜਿਹੜੇ ਤੁਹਾਨੂੰ ਵਾਹਨ ਚੱਲਦੇ ਹੋਏ, ਵਹੀਕਲ ਚੱਲਦੇ ਹੋਏ ਦਿਖਾਈ।